ਹਾਂਜੀ, ਸਾਰੀਆਂ ਸੰਗਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਕੀਰਤਨ ਕਰਨ ਵਾਸਤੇ ਨੀਲੀ ਢਾਂਗ ਪਿੰਡ ਦੇ ਵਿੱਚ ਪਹੁੰਚੇ ਹਾਂ। ਬਹੁਤ ਹੀ ਪਿਆਰ ਵਾਲੀਆਂ ਰੂਹਾਂ ਨੇ ਸਾਰੀਆਂ। ਤੇ ਨੇੜੇ ਆ ਜਾਓ ਜਰਾ। ਤੇ ਆਹ ਸਾਡੇ ਸੱਜਣ ਸਿੰਘ ਜੀ ਆ, ਵੀਰ ਜੀ ਬੜੀ ਦੂਰ ਤੋਂ ਸਾਨੂੰ ਲੈਣ ਵਾਸਤੇ ਆਏ। ਤੇ ਇਹ ਸਮੁੱਚਾ ਪਰਿਵਾਰ ਸਾਡੇ ਬਹੁਤ ਹੀ ਸਤਿਕਾਰਯੋਗ ਘਨੌਲੀ ਤੋਂ ਸਾਡੇ ਭੈਣ ਜੀ ਹੋਣੀ ਆ, ਉਹਨਾਂ ਦੇ ਪਰਿਵਾਰ ਦੇ ਨਾਲ ਜੁੜਿਆ ਹੋਇਆ ਪਰਿਵਾਰ ਹੈ ਸਾਰਾ। ਤੇ ਮੇਰੇ ਭੈਣ ਜੀ ਮਕੋੜੀ ਕਲਾਂ ਤੋਂ, ਇਹ ਵੀ ਤਕਰੀਬਨ ਬਹੁਤ ਪੁਰਾਣਾ ਸਮਾਂ, ਕਹਿੰਦੇ ਬਾਬਾ ਜੀ ਅਸੀਂ ਹਰ ਰੋਜ਼ ਤੁਹਾਡਾ YouTube ਤੇ ਕੀਰਤਨ ਸੁਣਦੇ ਹਾਂ ਔਰ ਅਸੀਂ ਵੀ ਇਹਨਾਂ ਦਾ ਬਹੁਤ ਬਹੁਤ ਸਤਿਕਾਰ ਕਰਦੇ ਹਾਂ ਇੰਨਾ ਪਿਆਰ ਦੇਣ ਦੇ ਲਈ। ਔਰ ਸਾਨੂੰ ਬਹੁਤ ਚੰਗਾ ਲੱਗਦਾ ਕਿਉਂਕਿ ਅਸੀਂ ਜਿੱਥੇ ਵੀ ਜਾਂਦੇ ਹਾਂ ਸਾਰੇ ਪਿਆਰ ਕਰਨ ਵਾਲੇ ਮਿਲਦੇ ਆ। ਜਦੋਂ ਕੋਈ ਪੁੱਛਦਾ ਹੈ ਇਹ ਕਿਉਂ, ਉਹਦਾ ਕਾਰਨ ਇਹ ਹੈ ਕਿ ਜੇ ਤੁਹਾਡੇ ਅੰਦਰ ਪਿਆਰ ਹੈ ਤਾਂ ਤੁਸੀਂ ਪਿਆਰ ਹੀ ਵੰਡੋਗੇ, ਔਰ ਜੇ ਤੁਹਾਡੇ ਅੰਦਰ ਨਫ਼ਰਤ ਹੈ ਤਾਂ ਤੁਸੀਂ ਨਫ਼ਰਤ ਹੀ ਵੰਡੋਗੇ। ਪਾਣੀ ਦੀ ਟੈਂਕੀ ਹੈ ਕੋਠੇ ਦੇ ਉੱਤੇ ਪਈ ਆ, ਤੇ ਜੇ ਉਹਦੇ ਵਿੱਚ ਪਾਣੀ ਹੈਗਾ ਤੇ ਜਦੋਂ ਥੱਲੇ ਟੂਟੀਆਂ ਖੋਲੋਗੇ ਤਾਂ ਥੱਲੇ ਪਾਣੀ ਨਿਕਲੇਗਾ। ਜੇ ਅੱਪਰ ਟੈਂਕੀ ਖਾਲੀ ਹੈ, ਥੱਲੇ ਜਿੰਨੀਆਂ ਮਰਜ਼ੀ ਟੂਟੀਆਂ ਖੋਲ ਕੇ ਰੱਖ ਲਓ, ਉਹਦੇ ਵਿੱਚੋਂ ਪਾਣੀ ਨਹੀਂ ਆਉਣਾ। ਉਸੇ ਤਰ੍ਹਾਂ ਜੇ ਤੁਹਾਡੇ ਜੀਵਨ ਦੇ ਵਿੱਚ ਪਿਆਰ ਹੈਗਾ ਤੇ ਤਾਂ ਤੁਸੀਂ ਕਿਸੇ ਦੂਜੇ ਨੂੰ ਦੇਣ ਦੇ ਯੋਗ ਹੋਵੋਗੇ। ਔਰ ਅੱਜ ਮੈਂ ਤੁਹਾਨੂੰ ਇਹੀ ਬੇਨਤੀ ਕਰਨਾ ਚਾਹਾਂਗਾ ਕਿ ਪਿਆਰ ਵੰਡੋ, ਛੋਟਿਆਂ ਨੂੰ ਪਿਆਰ ਕਰੋ, ਵੱਡਿਆਂ ਦਾ ਪਿਆਰ ਸਤਿਕਾਰ ਕਰੋ ਔਰ ਆਪਣੇ ਪਰਿਵਾਰ ਦੇ ਵਿੱਚ ਚੰਗੀ ਤਰ੍ਹਾਂ ਰਹੋ, ਆਪਣੇ ਪਤੀ ਦੀ ਇੱਜ਼ਤ ਕਰੋ ਔਰ ਆਪਣੀ ਪਤਨੀ ਦੀ ਇੱਜ਼ਤ ਕਰੋ। ਜਿਹੜੇ ਘਰਾਂ ਦੇ ਵਿੱਚ ਪਤੀ ਤੇ ਪਤਨੀ ਇੱਕ ਦੂਜੇ ਦਾ ਸਤਿਕਾਰ ਕਰਦੇ ਆ, ਇੱਕ ਦੂਜੇ ਨੂੰ ਸਮਝਦੇ ਆ, ਇੱਕ ਦੂਜੇ ਦੀ ਆਪਣੇ ਤੋਂ ਵੱਧ ਕੇ ਇੱਜ਼ਤ ਕਰਦੇ ਆ, ਔਰ ਸੱਚ ਯਾਦ ਰੱਖਿਓ, ਰੱਬ ਨੂੰ ਉਸ ਘਰ ਦੇ ਵਿੱਚ ਕਿਤੇ ਲੱਭਣ ਦੀ ਲੋੜ ਨਹੀਂ। ਉਸ ਘਰ ਦੇ ਜਿੰਨੇ ਵੀ ਵਸਿੰਦੇ ਆ ਉਹ ਸਾਰੇ ਰੱਬ ਦਾ ਹੀ ਰੂਪ ਹੋ ਜਾਂਦੇ ਆ। ਔਰ ਬਰਕਤਾਂ ਇੰਨੀਆਂ ਕੁ, ਇੰਨੀਆਂ ਕੁ ਬਰਕਤਾਂ ਜਿਹਦੀ ਗਿਣਤੀ ਕੋਈ ਨਹੀਂ ਹੋ ਸਕਦੀ, ਕਿਉਂਕਿ ਜਦੋਂ ਤੁਹਾਡਾ ਆਪਸ ਦੇ ਵਿੱਚ ਪ੍ਰੇਮ ਹੀ ਨਹੀਂ ਹੈਗਾ, ਤੁਸੀਂ ਇੱਕ ਦੂਜੇ ਨੂੰ ਨਫ਼ਰਤ ਕਰਦੇ ਹੋ, ਉਹ ਉਹਨੂੰ ਨੀਵਾਂ ਦਿਖਾਉਣ ਦਾ ਯਤਨ ਕਰਦਾ ਹੈ, ਉਹ ਪਤਨੀ ਪਤੀ ਨੂੰ ਨੀਵਾਂ ਦਿਖਾਉਣ ਦਾ ਯਤਨ ਕਰਦੀ ਹੈ, ਉੱਥੇ ਪ੍ਰਮਾਤਮਾ ਰੁੱਸਦਾ ਹੈ। ਤੇ ਜਿੱਥੇ ਪ੍ਰਮਾਤਮਾ ਰੁੱਸ ਗਿਆ, ਉੱਥੇ ਜਿੰਨਾ ਮਰਜ਼ੀ ਜ਼ੋਰ ਲਾ ਲਓ, ਤੁਹਾਡੇ ਘਰ 'ਚ ਕਦੇ ਖੁਸ਼ੀ ਨਹੀਂ ਆ ਸਕਦੀ। ਔਰ ਜੇ ਖੁਸ਼ ਰਹਿਣਾ ਤਾਂ ਸਾਨੂੰ ਹੰਕਾਰ ਛੱਡਣਾ ਪੈਣਾ। ਜੇ ਪਤਨੀ ਦੇ ਵਿੱਚ ਆਕੜ ਹੈ ਵੀ ਮੇਰੇ ਵਰਗੀ ਹੈ ਕੋਈ ਨਹੀਂ, ਖਰਾ ਮੈਂ ਹੀ ਸਿਆਣੀ ਹੈ, ਉਹਨੂੰ ਵੀ ਨੀਵਾਂ ਹੋਣਾ ਪੈਣਾ। ਉਹਨੂੰ ਇਹ ਸਮਝਣਾ ਪੈਣਾ ਵੀ ਜਿਹੜੀ ਟਟੀਰੀ ਹੈ ਨਾ, ਟਟੀਰੀ ਦਾ ਇੱਕ ਬੇਬੇ ਸੁਭਾਅ ਹੁੰਦਾ, ਕਹਿੰਦੀ ਅਸਮਾਨ ਮੈਂ ਹੀ ਚੱਕਿਆ ਵਾ ਲੱਤਾਂ ਦੇ ਉੱਤੇ। ਟਟੀਰੀ ਇਹ ਸੋਚਦੀ ਹੈ ਕਿ ਮੈਂ ਚੱਕਿਆ ਹੋਇਆ ਅਸਮਾਨ, ਵੀ ਮੇਰੇ ਕਰਕੇ ਹੀ ਹੈ ਸਾਰਾ ਕੁਝ, ਤਾਂ ਉਹ ਭੁਲੇਖੇ ਦੇ ਵਿੱਚ, ਅਹੰਕਾਰ ਦੇ ਵਿੱਚ ਉੜਦੀ ਫਿਰਦੀ ਹੈ। ਜਦ ਕਿ ਸਾਨੂੰ ਇੱਕ ਦੂਜੇ ਤੋਂ ਬਿਨਾਂ ਕੁਝ ਨਹੀਂ ਹੈ। ਪਤਨੀ ਪਤੀ ਬਿਨਾਂ ਅਧੂਰੀ ਹੈ, ਪਤੀ ਪਤਨੀ ਬਿਨਾਂ ਅਧੂਰਾ ਹੈ। ਬੱਚਿਆਂ ਬਿਨਾਂ ਮਾਪੇ ਅਧੂਰੇ ਆ, ਮਾਪਿਆਂ ਬਿਨਾਂ ਬੱਚੇ ਅਧੂਰੇ ਹੈ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇੱਕ ਦੂਜੇ ਨੂੰ ਬੈਲੈਂਸ ਕਰਕੇ ਚੱਲਣਾ ਪੈਣਾ। ਔਰ ਮੈਂ ਮਹਾਰਾਜ ਕੋਲ ਅਰਦਾਸ ਕਰਦਾ ਵੀ ਜਿਸ ਘਰ ਦੇ ਵਿੱਚ ਅਸੀਂ ਜਾਂਦੇ ਹਾਂ, ਉਸ ਪਰਿਵਾਰ ਦੇ ਨਾਲ ਸਾਡਾ ਇੱਕ ਪਰਿਵਾਰਕ ਰਿਸ਼ਤਾ ਬਣਦਾ ਹੈ। ਔਰ ਅਸੀਂ ਸਤਿਗੁਰ ਦੇ ਕੋਲ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ, ਜਿਸ ਘਰ ਦੇ ਵਿੱਚ ਅਸੀਂ ਬੈਠੇ ਹਾਂ, ਜਿਸ ਘਰ ਦਾ ਅਸੀਂ ਖਾਧਾ, ਉਸ ਘਰ ਦੇ ਵਿੱਚ ਸਦਾ ਖੁਸ਼ੀਆਂ ਬਖਸ਼ੀਂ। ਇਹ ਸਾਰੇ ਪਰਿਵਾਰ ਨੂੰ ਵੀ ਹੱਸਦਾ ਵਸਦਾ ਰੱਖੀਂ। ਸੱਜਣ ਸਿੰਘ ਹੋਣੀ ਵੀ ਸਾਡੇ ਡਾਕਟਰ ਸਾਹਿਬ ਹੈ, ਹੱਸਦੇ ਵਸਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।